ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅੱਜ ਹੋ ਗਿਆ ਚੌਦਾਂ ਪੌਂ ਤੇ ਅੱਜ ਨਿਹੰਗਾਂ ਦੁਆਰਾ ਮਹੱਲੇ ਸਜਾਏ ਜਾਣਗੇ ਤੇ ਇੱਥੇ ਵੱਖ-ਵੱਖ ਤਰ੍ਹਾਂ ਦੇ ਕਰਤੱਵ ਦਿਖਾਏ ਜਾਣਗੇ ਨਿਹੰਗਾਂ ਵੱਲੋਂ। ਇਸ ਵਕਤ ਆਪਾਂ ਖੜੇ ਹਾਂ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ ਖੜੇ ਹਾਂ ਤੇ ਜ਼ਿਆਦਾਤਰ ਵੈਸੇ ਲੋਕਾਂ ਨੂੰ ਇਹ ਮਹੱਲੇ ਬਾਰੇ ਪਤਾ ਨਹੀਂ ਹੋਣਾ ਵੀ ਇਹ ਕਿਉਂ ਸਜਾਏ ਜਾਂਦੇ ਨੇ। ਅਸਲ ਵਿੱਚ ਨਿਹੰਗ ਸਿੰਘ ਆਪਣੇ ਮਹੱਲੇ ਦਾ ਆਰੰਭ ਭਵਾਨਗੜ੍ਹ ਗੁਰਦੁਆਰਾ ਸਾਹਿਬ ਤੋਂ ਕਰਦੇ ਹਨ, ਕਿਉਂਕਿ ਜਿਸ ਸਮੇਂ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਜੰਗਲ ਵਿੱਚ ਸੁੱਟ ਦਿੱਤਾ ਗਿਆ ਸੀ, ਉਸ ਸਮੇਂ ਤੇ ਸ਼ੇਰਾਂ ਨੇ ਰਾਖੀ ਕੀਤੀ ਸੀ ਤੇ ਉਸ ਦਿਨ ਤੋਂ ਹੀ ਇਹ ਮਹੱਲੇ ਸਜਾਏ ਜਾਂਦੇ ਹਨ। ਤੇ ਤੁਸੀਂ ਮੇਰੇ ਪਿੱਛੇ ਦੇਖ ਹੀ ਸਕਦੇ ਹੋ।
ਆਹ ਟਰੈਕ ਸਾਰਾ ਵਿਹਲਾ ਕਰਨਾ ਪੈਣਾ ਬੱਚਿਆਂ ਨੂੰ, ਖਾਸ ਕਰਕੇ ਮੈਂ ਬੇਨਤੀ ਕਰਾਂ ਬੱਚਿਆਂ ਨੂੰ ਲੈ ਕੇ ਸਾਈਡ ਤੇ ਬੈਠਣ ਦੀ ਕਿਰਪਾਲਤਾ ਕਰੋ। ਸ੍ਰੀ ਮਾਨ ਸੰਤ ਬਾਬਾ ਜੋਗਾ ਸਿੰਘ ਸਾਹਿਬ ਜੀ ਮਿਸ਼ਨ ਸ਼ਹੀਦਾਂ ਪਰਨੇ ਬਾਬਾ ਬਟਾਲਾ ਸਾਹਿਬ। ਆ ਵਾਹਿਗੁਰੂ ਜੀ, ਸਾਈਡ ਹੋ ਗਏ। ਆ ਤੁਹਾਨੂੰ ਘੋੜੇ ਭੱਜ ਕੇ ਆਉਣੇ ਨੇ, ਪਤਾ ਨਹੀਂ ਲੱਗਣਾ। ਵਾਰ ਵਾਰ ਬੇਨਤੀਆਂ ਕਰ ਰਹੀਆਂ, ਲਪੜੇ ਨਾ ਜਾਓ ਕਿਤੇ ਥੱਲੇ ਆ ਕੇ। ਤੇ ਵਾਹਿਗੁਰੂ ਜੀ, ਇਹ ਪਾਸੇ ਹਟ ਗਏ ਸੋ। ਬਾਬਾ ਜੀ ਬਾਬਾ ਦਵਿੰਦਰ ਸਿੰਘ ਜੀ ਮਿਸ਼ਨ ਸ਼ਹੀਦ ਨਵਾਬ ਕਪੂਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਜਥੇਦਾਰ ਪੰਥ ਅੱਜ ਧੰਨ
ਦੋਹੇ ਘੋੜੇ ਉੱਪਰ ਭੱਜਣਾ ਉਹ ਬਾਈ ਨੇ, ਦੋਹੇ ਘੋੜੇ ਨਾਲ ਫੜ ਕੇ ਗੱਭੇ ਦੋਨੇ
ਜੋਰਾਵਰ ਸਿੰਘ ਫਤਿਹ ਸਿੰਘ ਸਾਹਿਬ ਜੀ ਦਾ ਜ਼ਾਹਿਰ ਕਰਦਿਆਂ ਹੋਇਆ ਮਹਾਨ ਮਹੱਲਾ ਜਿਹੜਾ।
ਉੱਪਰ ਕਰਨਾ ਬਾਬੇ ਨੇ।
ਵਾਹਿਗੁਰੂ। ਸਾਰੇ ਸਿੰਘਾਂ ਨੂੰ ਬੇਨਤੀ ਹੈ, ਘੋੜ ਦੌੜ ਹੋ ਰਹੀ ਹੈ ਮੇਰੇ ਵੀਰ, ਉਹ ਟਰੈਕ ਖਾਲੀ ਕਰ ਦਿਓ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਸਾਰੇ ਸਿੰਘਾਂ ਨੂੰ ਬੇਨਤੀ ਹੈ ਮੇਰੇ ਵੀਰੋ, ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ, ਇਹ ਟਰੈਕ ਖੁੱਲ੍ਹਾ ਕਰ ਦਿਓ।
ਹਾਂ ਉਲਝਣ ਸਾਹਮਣੇ।
ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਅਕਾਲੀ ਤੇ ਅਕਬਰ ਕਰੋੜੀ ਮੁੱਠੀ ਬੁੱਢਾ ਦਲ ਮਹਾਂਪੁਰਖਾਂ ਦੇ ਹੁਕਮਾਂ ਅਨੁਸਾਰ ਘੋੜ ਦੌੜ ਆਰੰਭ ਹੋ ਚੁੱਕੀ ਹੈ। ਟਰੈਕ ਵਿਹਲਾ ਕਰ ਦਿਓ ਮੇਰੇ ਵੀਰੋ। ਗੱਜ ਕੇ ਜੈਕਾਰਾ ਜੀ ਆਵੇ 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 ਝੂਠੀ ਦੇ ਬਾਵੇ ਸਤਿ ਸ੍ਰੀ ਅਕਾਲ।
ਬਾਈ ਉਹਦੇ ਕੋਲ ਰੱਖੇ ਪਏ ਨੇ, ਰੱਖਿਆ ਪਿਆ ਉਹਦੇ ਨਾਲ ਬਰਛੇ ਨਾਲ ਚੱਕਣੇ ਹੁੰਦੇ ਆ। ਉਹਦੇ ਕੋਲ ਚੱਕੂਗਾ ਉਹਦੇ।
ਸਾਰੇ ਸਿੰਘਾਂ ਨੂੰ ਬੇਨਤੀ ਹੈ ਵੀ ਟਰੱਕ ਵਿਹਲਾ ਕਰ ਦਿਓ। ਅੱਜ ਦੋ ਪਾਸੇ ਘੋੜੇ ਦੀ ਦੌੜਾਂ ਆਰੰਭ ਹੋ ਚੁੱਕੀ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਸਾਈਡ ਤੇ ਹੋ ਕਰਕੇ ਆਨੰਦ ਮਾਣੋ। ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਅਕਾਲੀ ਕਰੋੜੀ ਮੁਖੀ ਬੁੱਢਾ ਦਲ ਜਥੇਦਾਰ ਬਾਬਾ ਜੀ ਬਾਬਾ ਨਾਗਰ ਸਿੰਘ ਜੀ ਹਰੀਆ ਮੇਲਾ, ਜਥੇਦਾਰ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਕ, ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਸਜੇ ਬੈਠੇ ਨੇ ਉਹਨਾਂ ਦੇ ਨਾਲ ਬਾਬਾ ਜੀ ਬਾਬਾ ਨਾਗਰ ਸਿੰਘ ਜੀ, ਬਾਬਾ ਜੀ ਬਾਬਾ ਬਲਵੰਤ ਸਿੰਘ ਜੀ ਤਰਨਾ ਦਲ ਹਰੀਆਂ ਵੇਲਾ, ਬਾਬਾ ਜੀ ਬਲਾ ਬਾਬਾ ਬਲਵਿੰਦਰ ਸਿੰਘ ਜੀ ਤਰਨਾ ਦਲ ਮਹਿਤਾ ਚੌਂਕ, ਬਾਬਾ ਤਰਲੋਕ ਸਿੰਘ ਜੀ ਖਿਆਲਾ, ਬਾਬਾ ਰਣਵੀਰ ਸਿੰਘ ਜੀ ਖਿਆਲਾ, ਬਾਬਾ ਸੰਦਾ ਸਿੰਘ ਜੀ ਤਰਨਾ ਦਲ ਭਿੱਖੀਵਿੰਡ ਕੇ। ਸੋ ਮੈਂ ਬੇਨਤੀ ਕਰਾਂ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ ਦਸ਼ਮੇਸ਼ ਤਰਨਾ ਦਲ ਤੇਰਾਂ ਸੌ ਘੋੜਸਵਾਰ ਫੌਜ, ਉਹਨਾਂ ਦੇ ਗਿਆਨੀ ਜੀ ਨੂੰ ਬੇਨਤੀ ਕਰਾਂ ਆਪ ਜੀ ਨੂੰ ਸੰਗਤਾਂ ਨੂੰ ਸੰਬੋਧਨ ਹੋਣਗੇ। ਸੋ ਇੱਕ
ਦੇ ਦਿੱਲੀਓਂ ਆਇਆ, ਜਿੱਥੇ ਅਠਾਰਾਂ ਸਮੁੱਚਿਆਂ ਗੁਰੂ ਕੀਆਂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਹਾਜ਼ਰੀਆਂ ਭਰ ਰਹੇ। ਜਥੇਦਾਰ ਬਾਬਾ ਗੁਰਜੰਟ ਸਿੰਘ ਜੀ, ਉਹ ਵੀ ਹਾਜ਼ਰੀਆਂ ਭਰ ਰਹੇ ਨੇ। ਜਿੱਥੇ ਬਾਬਾ ਜੀ ਬਾਬਾ ਪ੍ਰਗਟ ਸਿੰਘ ਜੀ ਮਜੀਠਾ ਬਾਈਪਾਸ, ਜਥੇਦਾਰ ਬਾਬਾ ਕਬੀਰ ਸਿੰਘ ਜੀ ਕੋਟਦੁਰਗਾ, ਬਾਬਾ ਨਾਨਕ ਸਿੰਘ ਜੀ ਲੁਧਿਆਣਾ, ਜਥੇਦਾਰ ਸਤਨਾਮ ਸਿੰਘ ਜੀ ਲੁਧਿਆਣਾ, ਉਹ ਵੀ ਹਾਜ਼ਰੀਆਂ ਭਰ ਰਹੇ ਨੇ। ਸਮੁੱਚੀਆਂ ਹੀ ਗੁਰੂ ਕੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦਲਾਂ ਪੰਥਾਂ ਦੇ ਮੁਖੀ ਸਾਹਿਬਾਨ ਹਾਜ਼ਰੀਆਂ ਭਰ ਰਹੇ ਨੇ। ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜੋਗਿੰਦਰ ਸਿੰਘ ਜੀ ਔਰ ਇੱਕ ਪਾਸੇ ਜਿਹੜਾ ਸਿੰਘ ਸਾਹਿਬ ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਅਕਾਲੀ, ਮੁਖੀ ਛਿਆਨਵੇਂ ਕਰੋੜੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ। ਸੋ ਸਾਧ ਸੰਗਤ ਜੀ, ਦੋ ਟਰੱਕਾਂ ਤੇ ਜਿਹੜੀ ਇਹ ਘੋੜ ਦੌੜ ਹੋ ਰਹੀ ਹੈ, ਮਹਾਨ ਗੁਰੂ ਕੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਜੰਗ ਦੇ ਸਰਕਲ ਅਕਾਲ ਗੁਰੂ ਦੀਆਂ ਸਿੰਘਾਂ ਨੂੰ ਦਰਸ਼ਨ ਕਰਵਾ ਰਹੇ ਨੇ। ਸੋ ਸਾਧ ਸੰਗਤ ਜੀ, ਜਿਨ੍ਹਾਂ ਦੇ ਮੋਬਾਈਲ ਫੋਨ ਜਿਹੜੇ ਨੇ ਤਿੰਨ ਚਾਰ ਸਿੰਘਾਂ ਨੂੰ ਮਿਲੇ ਨੇ, ਉਹਨਾਂ ਨੇ ਪ੍ਰਸ਼ਾਸਨ ਨੂੰ ਫੜਾ ਦਿੱਤੇ ਨੇ। ਸੋ ਜਿਸ ਕਿਸ ਗੁਰਮੁਖ ਪਿਆਰੇ ਦੇ ਫੋਨ ਹੋਣ ਜਿਹੜਾ ਪ੍ਰਸ਼ਾਸਨ।
ਸਭਾ ਦੇ ਵਿੱਚ ਆਪ ਜੀ ਹਾਜ਼ਰੀਆਂ ਭਰ ਰਹੇ ਹੋ, ਘੋੜ ਦੌੜ ਜਾਰੀ ਹੈ। ਹੁਣ ਜਿਹੜਾ ਗੱਤਕੇ ਦਾ ਖੁੱਲ੍ਹਾ ਅਖਾੜਾ ਲੱਗੇਗਾ। ਹਾਂਜੀ, ਸੋ ਬੇਨਤੀ ਹੈ ਭਾਈ, ਜਿਹੜੇ ਵੀਰਾਂ ਦੇ ਕੋਲ ਮੋਬਾਈਲ ਨੇ ਉਹ ਸਾਰੇ ਬੰਦੇ ਇੱਥੇ ਆ ਜਾਓ ਪਲੀਜ਼। ਪ੍ਰਸ਼ਾਸਨ ਨੂੰ ਬੇਨਤੀ ਹੈ, ਉਹ ਸਾਨੂੰ ਉਹ ਸਿੰਘ ਦੱਸ ਕੇ ਬਾਬਾ ਜੀ ਪ੍ਰਸ਼ਾਸਨ ਕੋਲ ਪਹਿਲਾਂ ਤਾਂ ਐਂ ਦੱਸ ਕੇ ਵੀ ਗਿਆ ਵੀ ਚਲੋ ਪ੍ਰਸ਼ਾਸਨ ਕੋਲ ਆ।